ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਭਣਾਂ ਨੇ, ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਵਧੀਆ ਚਾਹੀਦਾ ਭਾਜੀ।
ਹਾਂ ਵੀਰੇ, ਨਾਮ ਦੱਸੀ ਆਪਣਾ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਫੋਨ ਨੰਬਰ ਵੀਰੇ?
8264142131 ਭਾਜੀ।
ਤਾਂ ਵੀਰ ਜੀ, ਪਿਛਲੀ ਵੀਡੀਓ ਦਾ ਜਿਹੜਾ ਮਾਲ ਕੱਲ ਅਪਲੋਡ ਕੀਤੀਆਂ ਸੀਗੀਆਂ, ਪਰਸੋਂ ਵੇਚ ਗਈਆਂ
ਮੈਂ ਨਾ ਭਾਜੀ ਪਹਿਲੇ ਪਹਿਲੇ ਫੋਨਾਂ ਤੇ ਮਾਲ ਗਿਆ, ਤੁਹਾਨੂੰ ਪਤਾ ਰੇਟ ਜਾਇਜ਼ ਹੋਵੇ ਫੇਰ ਹੀ ਆ ਭਾਜੀ।
ਰੇਟ?
ਹਾਂਜੀ, ਬਾਕੀ ਘਰਾਂ ਚੋਂ ਮਾਲ ਲਈਦਾ ਭਾਈ, ਚਾਰ ਚਾਰ ਅੱਡੇ ਮਾਲ ਵਿਕਦਾ ਆ।
ਉਹ ਤਾਂ ਵੀਰੇ ਬਿਲਕੁਲ
ਅਗਲੇ ਕਾਰੋਬਾਰੀ ਮਾਲ ਸਾਰੇ ਖੜਦੇ, ਰੋਟੀ ਰੱਖ ਕੇ ਮਾਲ ਦੇਈਦਾ।
ਬਿਲਕੁਲ
ਅੱਜ ਵੀ 6 ਡੰਗਰ ਆ ਆਪਣੇ ਕੋਲ, ਨਿੱਕੇ ਨਿੱਕੇ ਰੇਟ ਪਾਉਣੇ ਜਿਹੜੇ ਤੋਂ ਛੋਟ ਹੋਣੀ, ਪਹਿਲਿਆਂ ਫੋਨਾਂ ਤੇ ਵੇਚ ਦੇਣੀਆਂ।
ਬਿਲਕੁਲ।
ਹਾਂਜੀ ਭਾਜੀ।
ਤਾਂ ਰੇਟ ਤੁਹਾਡਾ ਵੀਰੇ ਜਾਇਜ਼ ਹੁੰਦਾ ਹਰ ਵੀਡੀਓ ਦੇ ਵਿੱਚ।
ਹਾਂਜੀ ਭਾਜੀ, ਪਸ਼ੂ ਵੀ ਸਾਫ ਸੁਥਰਾ ਥੋੜਾ ਜਿਹਾ ਭਾਜੀ ਲਈਦਾ।
ਤਾਂ ਪਸ਼ੂ ਸਾਫ ਸੁਥਰਾ, ਬਿਲਕੁਲ।
ਹਾਂਜੀ।
ਤਾਂ ਇੱਕ ਸੱਚਾਈ, ਇੱਕ ਸਾਫ ਸੁਥਰਾ ਪਸ਼ੂ ਹਨਾ ਵੀਰੇ, ਜੋ ਹੈਗਾ ਉਹ ਦੱਸਣਾ, ਤਾਂ ਹੀ ਪਸ਼ੂ ਜਲਦੀ ਵਿਕਣਾ।
ਹਾਂਜੀ ਭਾਜੀ। ਹਾਂਜੀ। ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ, ਪਹਿਲੇ ਨੰਬਰ ਵਾਲੀ ਬਾਰੇ ਦੱਸੀ।
ਪਹਿਲੇ ਨੰਬਰ ਤੇ ਵੈੜ ਆ ਗਈ ਹੈ ਭਾਜੀ, 5.5 ਮਹੀਨਿਆਂ ਦੀ ਚੈੱਕ ਪਾਸ ਹੁਣੇ ਕਰਾ ਕੇ ਆਪਾਂ ਟੀਕਾ ਠੰਡਾ ਲਾਤਾ।
ਹਾਂਜੀ, ਸਾਢੇ ਪੰਜਾਂ ਮਹੀਨਿਆਂ ਦੀ।
ਹਾਂਜੀ, 5 ਲੀਟਰ ਦੁੱਧ ਜੇ, 4 ਮੰਨ ਕੇ ਜਿਹੜਾ ਮਰਜ਼ੀ ਵੀਰ ਲਾਈਏ, ਹੈ ਸੀਲ ਠੰਡੀ। ਆ ਵੇਖੋ।
ਤਾਂ ਵੇਖੋ ਵੀਰੇ, ਤੋਕੜ ਗੱਬਣ ਵੈੜ ਆ ਗਈ, ਥਣ ਥੁਣ ਚੰਗਾ ਪਿਆਰਾ ਲੱਗਿਆ। ਤਾਂ ਬਾਕੀ ਚੈੱਕ ਪਾਸ ਵੀਰ ਨੇ ਕਰਾਤੀ। ਦੁੱਧ 5 ਕਿਲੋ ਵੀਰੇ, 4 ਕਿਲੋ ਹਨਾ, 4 ਕਿਲੋ ਮੰਨਿਓ ਵੀਰਿਓ।
ਹਾਂਜੀ ਵੀਰ ਜੀ, 4 ਮੰਨ ਕੇ ਜਿਹੜਾ ਮਰਜ਼ੀ ਲੈ ਜੀ। ਹਾਂਜੀ। ਹਾਂਜੀ ਵੀਰ ਜੀ।
ਤਾਂ ਬਾਕੀ ਤੋਕੜ ਗੱਬਣ ਵੈੜ ਆ ਵੀਰਿਓ, ਲੰਮੀ ਬੇਲ ਦੀ ਆ ਗਈ ਆ।
ਸੱਜਰ ਨੇ ਵੀਰ ਜੀ 17 18 ਲੀਟਰ ਦੁੱਧ ਵੈੜ ਨੇ ਭਰਿਆ।
ਠੀਕ ਹੈ, ਸੱਜੇ ਨੇ ਚੰਗਾ ਭਰਤਾ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਸਿੱਧੀ ਸੱਦੀ ਉੱਪਰੋਂ ਵੀ, ਤਾਂ ਸੋਹਣੀ ਵੈੜ ਆ।
ਹਾਂਜੀ।
ਬਾਕੀ ਵੀਰੇ ਢਿੱਲਾਂ ਢੁੱਲਾਂ ਦੱਸਦੀਆਂ, ਸੱਜਰ ਚੰਗੀ ਬਣਦੀ ਹੋਊਗੀ ਫਿਰ।
ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਥਣ ਥੁਣ ਪਿਆਰਾ ਲੱਗਿਆ, ਤਾਂ ਸੋਹਣੀ ਵੈੜ ਆ ਜੀ। ਤੋਕੜ ਗੱਬਣਾ ਕਿਹੜਾ ਵੀਰ ਲੈ ਜੂ ਵੀਰੇ, ਟੁੱਕੀ ਚੰਗਾ ਮੁੱਲ ਪਾ ਜੂ, ਕਿਉਂਕਿ ਢਿੱਲਾਂ ਢੁੱਲਾਂ ਵੀ ਲੇਵੇ ਚ ਆ ਗਈਆਂ ਨੇ।
ਹਾਂਜੀ। ਬਾਕੀ ਵੀਰ ਜੀ ਦਾ ਫਾਇਦਾ ਵਾ ਸਾਰਾ, ਹੁਣ ਸਿਆਲ ਵੀ ਦੁੱਧ ਇਹਨੇ ਦੇਈ ਜਾਣਾ ਕਰਮ ਵਾਲੀ ਨੇ, ਛਟਾਲਿਆ ਨਾ ਤੇ ਗਾਂ ਫਿਰ ਤੇ ਸੂ ਪੈਣਾ ਚੜ੍ਹਦੀ ਗਰਮੀਆਂ ਨੂੰ।
ਤਾਂ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਬਾਅਦ ਵਿੱਚ ਵੀਰੇ ਅਗਰ ਟੁੱਕੀ ਹੋਊ ਤਾਂ ਮੁੱਲ ਚੰਗਾ ਪੈ ਜੂ ਇਹਦਾ।
ਹਾਂਜੀ। ਇਹਦੇ ਭਾਜੀ ਵਧਣਾ ਹੀ ਵਧਣਾ, ਜਿਹੜਾ ਵੀ ਰਾਜੇ ਤੋਂ ਵੈੜ ਲੈ ਗਿਆ ਨਾ, ਜਿੰਨਾ ਇਹਨੇ ਦੁੱਧ ਦੇਈ ਜਾਣਾ, ਜਿੰਨਾ ਇਹਨੇ ਖਾਣਾ ਵਾ। ਬਾਕੀ ਢੁੱਕੀ ਤੁਹਾਨੂੰ ਪਤਾ ਭਾਜੀ 55 60 ਹਜ਼ਾਰ ਦੀ ਵੈੜ ਆ।
ਉਹ ਤਾਂ ਵੀਰੇ ਫਿਰ ਟੁੱਕੀ ਦਾ ਮੁੱਲ ਤਾਂ ਪੈਣਾ ਹੀ ਆ।
ਹਾਂਜੀ ਹਾਂਜੀ।
ਤਾਂ ਵੀਰ ਜੀ ਹੁਣ ਇਹ ਕਿੰਨੇ ਦੀ ਹੋ ਜੂ ਤੋਕੜ ਗੱਬਣ ਵੈੜ?
ਹੁਣ ਮੁੱਲ ਭਾਈ 32,000 ਕਰਦੇ ਜੇ, 30 ਦੀ ਦੇ ਦਈਏ, ਇਹਦੇ ਕਰਾਉਣਾ ਮਾਣ।
ਦੋ ਛੱਡ ਦੇ ਵੀਰੇ, 28 ਦੀ। ਹਾਂ ਨਾ?
28 ਦੀ ਹਾਂ ਨਾ ਭਾਈ, 26,000 ਚੋਂ ਛੋੜ ਹੀ ਕਰਾਂਗੇ 200।
ਹਾਂਜੀ, 26 ਚ 200 ਛੋਟ।
ਹਾਂਜੀ, ਜਾਣ ਦੀਏ।
ਕਿਆ ਬਾਤ ਆ। ਵੇਖੋ ਵੀਰੇ, ਤੋਕੜ ਗੱਬਣ ਵੈੜ ਆ ਗਈ, 26,000 ਦੀ ਹੋ ਜੂ। ਚੰਗੀ ਵੈੜ ਆ, ਚਮਕ ਚਮਕ ਵਾਲੀ ਵੀਰੋ, ਵੱਡੇ ਪੱਲੇ 'ਚ ਆ।
ਸੀਲ ਠੰਡੀ ਭਾਜੀ, ਆ ਵੇਲੋ।
ਤੋਕੜ ਗੱਬਣ 26,000 ਦੀ।
ਆ ਵੇ। ਹਾਂਜੀ।
ਸੀਲ ਹੈ ਪਸ਼ੂ ਹਨਾ?
ਹਾਂਜੀ, ਸਾਂਭੀ ਘੱਟ ਆ ਭਾਜੀ ਵੀਰ ਨਾ।
ਠੀਕ ਹੈ ਜੀ। ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਰੇਟ ਵੀ ਦਾ ਤੁਸੀਂ ਚੈੱਕ ਕਰ ਹੀ ਲਿਆ, ਨੋਰਮਲ ਰੇਟ ਆ।
ਏਅਰਪੋਰਟ ਭਾਜੀ ਵੀਰ ਲੱਗਾ ਡਿਊਟੀ ਕਰਦਾ ਵਾ, ਉਹਨੇ ਸਵੇਰੇ ਜਾਣਾ, ਰਾਤ ਨੂੰ ਆ ਕੇ ਫਿਰ ਇਹਨੂੰ ਵਿਚਾਰੀ ਨੂੰ ਮਾੜੇ ਮੋਟੇ ਪੱਠੇ ਪਾਉਣੇ ਆ।
ਹਾਂਜੀ, ਬਿਲਕੁਲ।
ਥੋੜੀ ਸਾਂਭ ਘੱਟ ਸੀ। ਹਾਂਜੀ
ਆ ਕਿਹੜਾ ਵੀਰਾ ਸੇਵਾ ਕਰ ਲੂ, ਦੁੱਧ ਵਾਜੂ।
ਹਾਂਜੀ। ਆ ਦੂਜਾ ਸੂਆ ਵੈੜ ਗੱਭਣ ਆ ਗਈ ਉਹ ਭਾਜੀ।
ਤਾਂ ਦੂਸਰਾ ਸੂਆ ਗੱਬਣ।
ਹਾਂਜੀ, ਗੱਭਣ ਵੈੜ।
ਠੀਕ ਹੈ ਜੀ।
ਇਹ ਭਾਈ ਮਗਰਲੇ ਥਾਂ ਦੀ ਤਿੱਲ ਜੇ ਆ ਬਹਿਣੀ ਵਾਲੇ ਦੀ।
ਅੱਛਾ, ਬਹਿਣੀ ਵਾਲੇ ਥਾਂ ਤੇਲ ਆ।
ਹਾਂਜੀ, ਆਹ ਵੇਖ ਲਓ ਭਾਈ, ਚੇਪਾ ਵੈੜ ਦਾ ਆਉਂਦਿਆ।
ਠੀਕ ਹੈ ਜੀ। ਵੇਖੋ ਵੀਰਿਓ, ਬਿਲਕੁਲ ਹੈ ਚੀਪਾਂ ਹੁੰਦੇ ਹਨਾ।
ਆਹ ਵੇਖੋ ਵੀਰ ਜੀ, ਚੇਪਾ ਆਉਂਦਿਆ ਤਿੰਨਾਂ ਥਣਾਂ ਜੋ ਆ ਵੇਖੋ।
ਠੀਕ ਹੈ ਜੀ। ਤੇ ਇੱਕ ਥਾਂ ਦੀ ਤੇਲ ਆ ਗਈ ਹਨਾ।
ਹਾਂਜੀ, ਉਹ ਚੋਂ ਵੀ ਭਾਈ ਚੇਪਾ ਆਉਂਦਾ, ਇਹ ਗੰਢ ਨਾੜ ਕੋਈ ਨਹੀਂ ਏ।
ਠੀਕ ਹੈ ਜੀ।
ਮੇਰਾ ਵੀਰ ਕੋਈ ਜਾ ਕੇ ਟੀਕੇ ਲਾ ਦੇ, ਚੱਲ ਵੀ ਸਕਦਾ। ਵੇਖੋ ਧਾਰ ਹੁੰਦੀ ਆ।
ਆ ਧਾਰ ਹੁੰਦੀ ਆ ਹਨਾ। ਬਾਕੀ ਚਲੋ
ਹਾਂਜੀ, ਚੱਲ ਵੀ ਵੀਰ ਜੀ ਸਕਦਾ, ਬਣੂ ਬੜੀ ਭਾਈ। ਇਹ ਚੇਪਾ ਵਾ ਵੇਖ ਲਓ, ਸ਼ਹਿਰ ਆਉਂਦਿਆ ਵੈੜ।
ਤੁਸੀਂ ਮੁੱਲ ਤਿੱਲੜ ਦਾ ਕਰਿਓ ਹਨਾ।
ਤਿੱਲੜ ਦਾ ਮੁੱਲ ਆਪਾਂ ਕਰਨਾ, ਥਣ ਭਾਈ ਚੱਲ ਵੀ ਸਕਦਾ। ਪਿਛਲੇ ਸੂਏ ਘਰ ਵਾਲਿਆਂ ਦੇ ਚੰਗਾ ਭਲਾ ਚੋਂਦੇ ਰਹੇ, ਅਸੀਂ ਆਪ ਛੱਡੀ ਆ ਐ ਚਵੇਂ ਥਾਣਾ ਚਵਾਂ ਥਾਣਾ ਵੀਰ ਜੀ ਘਰ ਵਾਲਿਆਂ ਦਾ 23-24 ਲੀਟਰ ਦੁੱਧ ਚੋਂਦੇ ਰਹੇ ਆ।
ਤਾਂ ਬਾਕੀ ਵੀਰੇ ਕਿਵੇਂ ਹੈ ਵੱਡੇ ਪੱਲੇ 'ਚ
ਹਜੇ ਤਾਂ ਵੈੜ ਦਿਨ 15 ਖੜਦੀ, ਬਣਨੀ ਬੜੀ ਆ, ਢਿੱਲਾ ਢੁੱਲਾ ਵੇਖ ਲਓ।
ਬਣੂ ਬਹੁਤ ਵੀਰੇ ਹਨਾ।
ਹਾਂਜੀ, ਵੱਡੀ ਵੈੜ।
ਵੱਡੇ ਪੱਲੇ ਜਾਂ ਦੁੱਧ ਚੰਗਾ ਚਵਾਜੂ ਫਿਰ ਤਿੰਨਾਂ ਥਣਾ ਜੀ।
ਹਾਂਜੀ
ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਆ ਗਈ, ਇੱਕ ਥਾਂ ਤੋਂ ਤੇਲਾ, ਕੱਦ ਕਾਠ ਵਾਲੀ ਵੈੜ ਆ, ਤਾਂ ਦੁੱਧ ਵੀਰ ਕਹਿੰਦਾ ਚੰਗਾ ਚਵਾਜੂ ਵੀਰੇ।
ਹਾਂਜੀ, ਬਰੀਡ ਬੜੀ ਭਾਜੀ।
ਹੈ ਬਰੀਡ ਹਨਾ, ਬੋਦੀ ਵਾਲੀ ਵੈੜ ਆ ਗਈ।
ਹਾਂਜੀ, ਫੇਸ ਕੁਆਲਿਟੀ ਵਿਖਾ ਦਈਏ ਇੱਕ।
ਬਿਲਕੁਲ, ਘੁਮਾ ਲਓ ਘੁਮਾ ਲਓ। ਤਾਂ ਵੇਖੋ ਵੀਰਿਓ, ਇੱਕ ਥਾਂ ਤੋਂ ਤੇਲਾ, ਵੱਡੀ ਵੈੜ ਆ, ਕੱਦ ਕਾਠ ਵਾਲੀ, ਤਾਂ ਬੋਦੀ ਵਾਲੀ ਵੈੜ ਆ ਗਈ ਵੀਰਿਓ।
ਵੇਖੋ ਫੇਸ ਕੁਆਲਿਟੀ ਭਾਜੀ। ਹਾਂਜੀ ਹਾਂਜੀ, ਛੋਟੀ ਜਿਹੀ ਪੂਛ ਵੱਡੀ ਵੈੜ ਆ ਵੀਰ ਜੀ।
ਕਿਆ ਬਾਤ ਆ ਜੀ, ਬਰੀਡ ਆ ਗਈ ਹਨਾ। ਤਾਂ ਬਾਕੀ ਵੇਖੋ ਵੀਰਿਓ, ਦੁੱਧ ਗਾੜੀ ਤੁਹਾਡੀ ਸੇਵਾ ਦਾ, ਵੱਡੀ ਵੈੜ ਆ। ਵੀਰੇ ਕੋਈ ਦੱਸ ਦਿਓ ਤਾਂ ਇਹਨੇ ਕਿੰਨਾ ਕੁ ਚਵਾਇਆ ਉਹ ਦੁੱਧ ਪਹਿਲੇ ਸੂਏ?
ਵੀਰ ਜੀ 23-24 ਲੀਟਰ ਚੌਂ ਥਣਾ ਉਹ ਦਿੰਦੀ ਰਹੀ ਆ।
ਅੱਛਾ ਜੀ,
ਐਤਕਾਂ ਵੀ ਜ਼ਿਆਦਾ ਨਹੀਂ ਆਂਦੇ ਭਾਈ, ਤਿੰਨਾਂ ਥਣਾ 15-16 ਲੀਟਰ ਵੈੜ ਦੁੱਧ ਭਰੂਗੀ।
ਕਿਆ ਬਾਤ ਆ।
ਸਾਂਭਣ ਵਾਲਾ ਵੀਰ ਲੈ ਬਸ ਸੇਵਾ ਵਾਲਾ।
ਤਾਂ ਵੇਖੋ ਵੀਰਿਓ, ਤਿੰਨਾਂ ਥਣਾਂ 'ਚ ਦੁੱਧ ਚ ਵੀਰ ਕਹਿੰਦਾ ਚੰਗਾ ਚਵਾਜੂ, ਦਿਨ 15 ਲੈ ਜੂ ਹਨਾ।
ਡੇਢ 15 ਲੈ ਜੂ, ਠੰਡੀ ਧੀਰੀ ਵੈੜ ਆ ਵੇਲੋ।
ਠੀਕ ਆ ਜੀ, ਬਣੂ ਬਹੁਤ ਆ।
ਹਾਂਜੀ, ਆ ਵੇਲੋ
ਠੀਕ ਹੈ ਜੀ। ਤਾਂ ਵੀਰੇ ਇਹਦਾ ਮੁੱਲ?
ਵੀਰ ਜੀ, ਚਾਰ ਥਣ ਹੁੰਦੇ ਵੈੜ ਤੇ 60,000 ਦੀ ਵੇਚੀ ਦੀ ਆ।
ਬਿਲਕੁਲ ਕੋਈ ਸ਼ੱਕ ਨਹੀਂ।
ਹੁਣ ਆਪਾਂ ਤਿੱਲੜਾ ਹੀ ਦੇਣੀ ਆ।
ਹਾਂਜੀ,
ਹੁਣ ਮੁੱਲ 40 ਜਾਂ 35 ਦੀ ਦੇ ਰਹੀ ਆ ਤੇ ਕਰਾਉਣਾ ਮਾਨ
ਦੋ ਛੱਡ ਦਿਓ, 33 ਦੀ।
33 ਦੀ ਦੇ ਦਾਂਗੇ ਵੀਰ ਜੀ, ਕੋਈ ਨਹੀਂ ਜੇ ਤੁਸੀਂ ਕਹਿ ਦੋ।
ਬਾਕੀ ਕੋਈ ਫੋਨ ਲਾ
ਹਜ਼ਾਰ ਹੋਰ ਛੋੜ ਭਾਈ, 32,000 ਦੀ ਦੇ ਦਾਂਗੇ।
32,000 ਦੀ।
ਹਾਂਜੀ
ਤੇ ਵੀਰਿਓ ਬਾਕੀ ਫੋਨ ਲਾ ਲਿਓ ਤੁਸੀਂ, ਹੋਰ ਮਾਨਤਾਨ ਹੋ ਜੂ।
ਹਾਂਜੀ
ਕਿਹੜੇ ਵੀਰ ਨੇ ਤਾਂ ਚਲੋ ਦੁੱਧ ਵਾਸਤੇ ਹਨਾ ਵਧੀਆ ਡੱਕੇ ਲਾਉਣ ਵਾਲੀ ਆ।
ਹਾਂਜੀ
ਠੀਕ ਆ। ਗਾੜੀ ਝੋਟੀ ਹੈਗੀ, ਗੱਭਣ ਆ ਜੀ,
ਹਾਂਜੀ। ਸੂਈ ਆ ਵੀਰ ਜੀ, ਨੂੰ ਸੂਈ ਨੂੰ ਦਿਨ 10-12 ਹੋ ਗਏ ਜੇ, ਦੁੱਧ ਦੇ ਥੱਲੇ 8 ਲੀਟਰ ਪੱਕਾ ਜੀ।
8 ਲੀਟਰ।
ਹਾਂਜੀ ਲੀਟਰ ਕੱਟੀ ਮਗਰ ਜੋ ਭਾਜੀ, ਉਹ ਮਗਰ ਵੱਜੀ ਹੋਈ।
ਬੱਚਾ ਕੀ ਪਾਲਿਆ ਵੀਰੇ ਨੇ? ਕੱਟੀ ਕਿਹੜੀ ਆ ਗਈ ਵੀਰੇ? ਅੱਛਾ, ਆਓ ਕੱਟੀ ਆ ਗਈ ਆ। ਤਾਂ ਵੇਖੋ ਵੀਰਿਓ, ਸੋਹਣੀ ਝੋਟੀ ਆ, ਸਿੰਗ ਸੁੰਗ ਚੰਗਾ ਲੱਗਿਆ।
ਹਾਂਜੀ ਭਾਜੀ,
ਤਾਂ ਲੇਵੇ ਦੀ ਬਹੁਤ ਸਾਫ਼ ਆ।
ਚੋਣ ਚਵਾ ਇੱਕ ਨੰਬਰ ਜੇ ਭਾਜੀ। ਹਾਂਜੀ ਹਾਂਜੀ।
ਐਨੂੰ ਤੋਰ ਦਿਓ ਲੰਮੀ ਮਾੜੀ ਜੀ ਵੀਰੇ, ਪਰਲੀ ਸਾਈਡ ਤੋਂ ਤੋਰ।
ਥੋੜੀ ਇਹਦਾ ਤਰੀਕਾ।
ਵੇਖੋ ਵੀਰਿਓ, ਲੇਵੇ ਦੀ ਬਹੁਤ ਸਾਫ਼ ਆ, ਤਾਂ ਸੋਹਣਾ ਲੇਵਾ ਲੱਗਿਆ। ਠੀਕ ਹੈ ਜੀ, ਘੁਮਾ ਲਓ ਵੀਰ ਜੀ।
ਥਣ ਥੁਣ ਵਧੀਆ ਲੱਗਿਆ ਹਨਾ?
ਹਾਂਜੀ। ਚਵਾ ਬੜਾ ਲੱਗਾ ਝੋਟੀ ਨੂੰ ਭਾਜੀ।
ਚਵਾਈ ਇੱਕ ਨੰਬਰ। ਠੀਕ ਆ ਜੀ।
ਦੁੱਧ ਭਾਜੀ ਇਹ 2 ਕਿਲੋ ਦੁੱਧ ਵੜ ਜੂ ਤਾਂ 9-10 ਕਿਲੋ ਦੁੱਧ ਰਮਾਨ ਨਾਲ ਚਵਾਊਗੀ।
ਮੁੱਲ ਵੀਰੇ ਇਹਦਾ?
ਮੁੱਲ ਵੀਰ ਜੀ ਦਾ 75,000 ਕਰਦੇ ਜੀ।
ਕਿੰਨੇ ਦੀ ਹੋ ਜੂ?
72 ਦੀ ਹਾਂ ਨਾ ਦੇ ਦਈਏ।
70 ਦੀ।
ਜੇ ਤੁਸੀਂ ਕਹਿਦਾ ਵੀਰ ਜੀ ਤੁਹਾਡੀ ਨਹੀਂ ਮੋੜਨੀ।
ਕੀ ਬਾਤ ਆ। ਵੇਖੋ ਵੀਰਿਓ, ਨਾ 85 ਨਾ 80, ਨੋਰਮਲ ਵੀਰ ਦੇ ਰੇਟ ਆ।
ਹਾਂਜੀ, ਜਾਇਜ਼ ਰੇਟ ਲਾਈਦੇ ਭਾਜੀ।
ਤਾਂ ਮਗਰ ਵੀ ਕੱਟੀ ਆ ਗਈ ਆ।
ਹਾਂਜੀ ਭਾਜੀ।
ਵੇਖੋ ਵੀਰਿਓ, ਰੇਟ ਵੀਰ ਦਾ ਜਾਇਜ਼ ਆ।
ਵੀਰ ਜੀ ਜਾਇਜ਼ ਰੇਟ ਹੁੰਦੇ ਆਪਣੇ, ਤੁਹਾਨੂੰ ਪਤਾ ਤਾਈਓ ਮਾਲ ਵਿਕਦਾ ਰੋਜ਼ ਆਪਾਂ ਵੀਡੀਓ ਪਾਉਂਦੇ ਆ।
ਨਹੀਂ ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ
ਸਾਫ ਸੁਥਰਾ ਪਸ਼ੂ ਹੁੰਦਾ ਵੀਰਿਓ। ਬਾਕੀ ਸੋਹਣੀ ਝੋਟੀ ਆ। ਹਾਂ ਨਾ ਵੀਰੇ, ਕਿੰਨੇ ਦੀ ਕਰਤੀ ਹੁਣ ਇਹ?
ਹਾਂਜੀ।
ਕਿੰਨੇ ਦੀ ਹੋ ਗਈ? ਹਾਂ ਨਾ,
70 ਪੂਰੇ ਦੀ, 200 ਛੋੜ।
ਕੋਈ ਗੱਲ ਨਹੀਂ, 500 ਜਾਣ ਦਿਓ ਹਨਾ।
ਕੋਈ ਨਹੀਂ ਭਾਜੀ, ਕਰ ਦਾਂਗੇ।
ਠੀਕ ਆ ਜੀ, ਠੀਕ ਆ। ਵੇਖੋ ਵੀਰੇ, ਰੇਟ ਬੜੇ ਜਾਇਜ਼ ਆ, ਵੱਡੇ ਪੱਲੇ 'ਚ ਮੈਂ ਆ ਗਈ।
ਹਾਂਜੀ, ਆ ਕੱਚੀ ਝੋਟੀ ਭਾਜੀ, ਦਿਨ ਖੜਦੀ 15 ਤੋਂ 20 ਲੈ ਜੇ।
ਕਿੰਨਾ ਟਾਈਮ ਲੈ ਜੂ ਵੀਰੇ? 15 ਤੋਂ 20।
ਹਾਂਜੀ, ਤੇ ਸਾਂਭ ਛੱਡ ਕੇ ਦੇਣੀ ਛੋਟੇ ਜਿਹੇ ਰੇਟ 'ਚ।
ਠੀਕ ਆ ਜੀ, ਨਿੱਕੇ ਜਿਹਾ ਰੇਟ ਆ।
ਹਾਂਜੀ, ਖੋਲ ਕੇ ਵਿਖਾ ਦਈਏ।
ਤਾਂ ਵੇਖੋ ਵੀਰੇ, 15 ਤੋਂ 20 ਦਿਨ ਬਾਕੀ। ਖੁੱਲ ਵੀਰੇ, ਐ ਚਗਾਠ ਚਗੂਠਾ ਚੌੜਾ ਲੱਗਿਆ ਵੀਰੇ, ਸਿੰਗਲ ਹੱਡੀ, ਤਾਂ ਵੱਡੇ ਪੱਲੇ 'ਚ ਆ ਗਈ ਮੈਂ। ਦਿਨ ਜ਼ਰੂਰ 15 ਖੜਦੀ ਆ।
ਦੂਜਾ ਸੂਆ
ਬਾਕੀ ਵੀਰੇ ਉਹ ਸਿੰਗ ਸੁੰਗ ਚੰਗਾ ਲੱਗਿਆ, ਫੇਸ ਕੁਆਲਿਟੀ ਸੋਹਣੀ ਲੱਗੀ ਆ। ਤਾਂ ਦੂਸਰਾ ਸੂਆ ਜੀ।
ਦੂਜਾ ਸੂਆ ਝੋਟੀ।
ਤਾਂ ਵੀਰੇ ਦੱਸ ਦੇ ਪਹਿਲੇ ਸੂਏ ਦਾ ਕੋਈ ਰਿਕਾਰਡ ਇਹਦਾ?
ਹਾਂਜੀ ਵੀਰ ਜੀ, ਪਹਿਲੇ ਸੂਏ ਭਾਈ 10-11 ਲੀਟਰ ਦੁੱਧ ਭਰਿਆ ਝੋਟੀ।
10 ਤੋਂ 11 ਭਰ ਗਈ।
ਹਾਂਜੀ
ਸੋਹਣੀ ਝੋਟੀ ਆ। ਤਾਂ ਬਾਕੀ ਦਿਨ 15, ਚਲੋ ਕਿਹੜਾ ਵੀਰ ਸਾਂਭ ਲੂ ਹਨਾ।
ਹਾਂਜੀ।
ਤਾਂ ਬਾਕੀ ਵੀਰੋ ਐ ਸਾਰਾ ਸਿਆਲ ਵਧੀਆ ਡੱਕੇ ਲਾਊ ਦੁੱਧ ਦੇ। ਸੋਹਣੀ ਪਤਲੇ ਚਮਚ ਆ ਗਈ, ਸਿੰਗਲ ਹੱਡੀ ਆ ਗਈ, ਸਿੰਗ ਸੁੰਗ ਚੰਗਾ ਲੱਗਿਆ। ਵੀਰੇ ਮੁੱਲ?
ਮੁੱਲ ਵੀਰ ਜੀ ਜਾਇਜ਼, ਤਿਆਰ ਕਰਕੇ ਝੋਟੀ 80-85 ਦੀ ਵੀ ਵਿਕਦੀ ਆ।
ਹਾਂਜੀ, ਬਿਲਕੁਲ।
ਹੁਣ ਮੁੱਲ 75 ਕਰਦੇ ਆ, 70 ਦੀ ਦੇ ਦਈਏ, 65 ਦੀ ਦਈਏ ਪੂਰੇ ਦੀ।
ਦੋ ਛੱਡ ਦਿਓ, 68 ਦੀ ਹਨਾ ਜੀ। 1000 ਹੋਰ ਛੱਡ ਦਿਓ, 64 ਦੀ।
ਕਿਰਾਇਆ ਭਾੜਾ ਵੀਰਾਂ ਨੂੰ ਪੈਣਾ ਆ, ਚਲੋ ਉਹ ਵੀ 2000 ਰੁਪਏ ਦਾ ਮਾਨ ਕਰਾਂਗੇ, 62,000 ਚੋਂ 200 ਛੋੜ ਕਰਾਂਗੇ।
ਠੀਕ ਹੈ ਜੀ। ਵੇਖੋ ਵੀਰੇ, 62,000 ਦੀ ਸੋਹਣੀ ਝੋਟੀ, ਦਿਨ 15 ਖੜਦੀ, ਥਣ ਬੜਾ ਪਿਆਰਾ ਲੱਗਿਆ, ਤਾਂ ਹੈ ਪਤਲੇ ਚੰਮ ਦੀ ਹਨਾ।
ਇੱਕੋ ਹੀ ਰੇਟ ਨਿੱਕਾ ਜਿਹਾ ਭਾਜੀ ਵੇਖੋ। ਹਾਂਜੀ ਹਾਂਜੀ ਵੀਰ ਜੀ, ਹਾਂਜੀ, ਬਰੀਕੀਆਂ ਬੜੀਆਂ ਝੋਟੀ 'ਚ।
ਠੀਕ ਹੈ, ਬਰੀਕੀਆਂ ਨੇ ਜੀ।
ਹਾਂਜੀ, ਗਾੜੀਆਂ ਵੀ ਭਾਜੀ ਪਹਿਲਾ ਸੂਆ ਸੂਈ ਝੋਟੀ ਆ ਗਈ, ਸੂਈ ਨੂੰ 5-7 ਦਿਨ ਹੋਏ ਜੇ, ਦੁੱਧ ਇਹਦੇ ਕੋਲ ਪੱਕਾ 10 9 ਮੰਨ ਕੇ ਜਿਹੜਾ ਵੀਰ ਮਰਜ਼ੀ।
ਹਾਂ ਵੀਰੇ, ਗਾੜੀ ਆ ਗਈ ਝੋਟੀ। ਫੇਸ ਕੁਆਲਿਟੀ ਬਹੁਤ ਸੋਹਣੀ। 5-7 ਦਿਨ 9 ਮੰਨ ਕੇ ਚੱਲਿਓ ਹਨਾ। ਤਾਂ ਵੇਖੋ ਵੀਰੇ, ਵੱਡੀ ਝੋਟੀ ਆ ਵੀ, ਚਗਾਠਾ ਚਗੂਠਾ ਪਿੱਠ ਪੁੱਠ ਚੈੱਕ ਕਰੋ ਝੋਟੀ ਦੀ।
ਹਾਂਜੀ, ਚਵਾ ਇੱਕ ਨੰਬਰ ਜੇ ਭਾਜੀ।
ਪਹਿਲਾ ਸੂਆ, ਕੀ ਬਾਤ ਹੈ।
ਹਾਂਜੀ,
ਬੱਚਾ ਕੀ ਪਾਇਆ ਨੇ ਵੀਰ ਜੀ?
ਇਹਦੇ ਮਗਰ ਵੀ ਕੱਟਾ ਜੇ ਭਾਜੀ।
ਕੱਟਾ ਗਿਆ।
ਹਾਂਜੀ,
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰੋ ਝੋਟੀ ਦਾ, ਲੇਵਾ ਬਹੁਤ ਸ਼ਾਨਦਾਰ ਲੱਗਿਆ। ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਚਵਾ ਭਾਜੀ ਬਹੁਤ ਹੀ ਚੰਗਾ ਲੱਗਾ ਜੀ।
ਇੱਕ ਨੰਬਰ।
ਹਾਂਜੀ,
ਥਣ ਬੜਾ ਪਿਆਰਾ ਕੱਢਿਆ ਹਨਾ, ਪਸਮੀਆਂ ਤੇ ਹੋਰ ਕੱਢ ਜਾਂਦੇ ਨੇ ਬਾਈ।
ਪਸਮਾ ਕੇ ਭਾਜੀ ਹੋਰ ਹੋ ਜਾਂਦੀ ਝੋਟੀ ਦੇ।
ਕੀ ਬਾਤ ਹੈ।
ਬੇਸ਼ੱਕ ਸਾਡੇ ਕੋਲ ਭਾਜੀ ਕੋਈ ਵੀਰ ਪਸਮਾ ਕੇ ਵੀਡੀਓ ਪਵਾ ਲੇ।
ਆ ਉਹ ਕੱਟਾ ਗਿਆ ਵੀਰੇ ਇਹਦਾ?
ਹਾਂਜੀ ਵੀਰ ਜੀ,
ਠੀਕ ਆ ਜੀ। ਤਾਂ ਵੇਖੋ ਵੀਰੇ, ਪਹਿਲਾ ਸੂਆ ਝੋਟੀ ਆ, ਥਣ ਚੈੱਕ ਕਰ ਲਓ ਲਾਗੇ ਤੋਂ, ਬੜਾ ਪਿਆਰਾ ਥਣ ਲੱਗਿਆ। ਤਾਂ
ਪਿੱਛੋਂ ਲੇਵਾ ਵਿਖਾ ਲਓ ਮਾੜਾ ਜਿਹਾ ਝੋਟੀ ਦਾ।
ਲੇਵੇ ਵਾਲੀ ਝੋਟੀ, ਵੱਡੀ ਝੋਟੀ ਆ ਗਈ ਹਨਾ।
ਹਾਂ ਵੇ। ਹਾਂਜੀ, ਪਿੱਠ ਪੁੜੇ ਦੀ ਬੜੀ ਸਾਫ, ਕੱਟਾ ਮਗਰ ਜੀ।
ਠੀਕ ਹੈ ਜੀ। ਬੱਚਾ ਕੀ ਪਾ ਲਿਆ ਨੇ? ਕੱਟਾ, ਕੱਟਾ ਆ ਗਿਆ, ਉਹ ਕੱਟਾ ਆ ਗਿਆ ਵੀਰਿਓ।
ਹਾਂਜੀ ਹਾਂਜੀ ਹਾਂਜੀ।
ਮੁੱਲ ਵੀਰੇ ਇਹਦਾ?
ਮੁੱਲ ਭਾਈ 95,000 ਕਰਦੇ ਜੇ, 3000 ਦਾ ਮਾਨਤਾਨ ਹੋ ਜੂ, 92 ਦੀ ਦੇ ਦਈਏ।
ਹਾਂਜੀ, ਹੋਰ ਕਰ ਦਿਓ ਮਾਨਤਾਨ ਵੀਰ ਜੀ।
ਪੂਰੇ 90 ਦੀ ਹਾਂ ਨਾ ਭਾਈ ਝੋਟੀ ਦੇ ਦਾਂਗੇ।
ਕੀ ਬਾਤ ਹੈ। ਹੋਰ ਕਰ ਦਿਓ ਛੋਟ ਛੱਪਾ।
ਹਾਂਜੀ, ਦੇ ਦਾਂਗੇ ਵੀਰ ਜੀ, ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ ਵੀਰ ਜੀ।
ਯਾਰ ਛੱਡ ਦਿਓ 90 ਤੋਂ। ਵੇਖੋ ਵੀਰੇ, ਵੱਡੀ ਝੋਟੀ ਆ, ਨਾ ਇੱਕ 5 ਨਾ ਇੱਕ 10 ਵਾਲੀ ਗੱਲ ਆ ਵੀਰ ਕੋਲੇ, ਤੇ ਕੱਦ ਕਾਠ ਫੁੱਲ ਆ।
ਹਾਂਜੀ
ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਤੁਸੀਂ ਇੱਥੇ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਕੱਦ ਕਾਠ ਵਾਲੀ ਝੋਟੀ ਆ, ਚੰਗੇ ਰਿਕਾਰਡ ਵਾਲੇ ਪਸ਼ੂ ਆ ਜੀ।
ਕਾਲੀ ਭਾਈ ਆ ਮੈਂ ਹੀ ਆ ਆ ਗਈ ਏ ਕਰਮ ਵਾਲੀ ਮੈਂ ਐਂਡ ਤੇ।
ਕਿਆ ਬਾਤ ਹੈ।
ਸੂਆ ਕੋ ਵੀਰ ਤੀਜਾ ਲਾ ਲੇ, ਕੋਈ ਵੀਰ ਚੌਥਾ ਲਾ ਜੇ।
ਹਾਂਜੀ,
ਸ਼ਾਇਦ ਮੈਂ ਤਾਂ ਆਉਂਦਾ ਵੇਖੋ ਢਿੱਲਾ ਭਾਜੀ ਦੇਣੇ ਵੀ ਅਜੇ ਹਫਤਾ ਕੱਢ ਜੂ ਮਹੀਂ, ਪਰ ਬਣੂ ਬੜੀ।
ਥੱਬੇ ਭਰੂ ਹਨਾ ਵੀਰੇ, ਪੂਰੇ ਪੰਡਾ ਹੀ ਪਾਊ
ਹਾਂਜੀ ਭਾਜੀ, ਦੁੱਧ ਦੀ ਭਾਈ 14 ਕਿਲੋ ਦੀ ਤਸੱਲੀ ਤੇ ਆਈ ਹੈ। ਜਿਹੜੇ ਵੀਰ ਕੋਲ ਮਹੀਂ ਆਪਾਂ ਲਈ ਆ ਨਾ, ਉਹ ਆਂਦਾ ਹਰਮਨ ਬੇਸ਼ੱਕ ਮੇਰਾ ਨੰਬਰ ਦੇ ਦੀ ਜਿਨ੍ਹਾਂ ਨੂੰ ਮਹੀਂ ਦੇਗਾ। 14 ਕਿਲੋ ਦੁੱਧ ਆਂਦਾ ਆਮ ਸੇਵਾ ਤੇ ਭਰਦੀ ਰਹੀ ਆ ਮਹੀਂ।
ਵੀਰੇ, ਕਲਾਵੇ ਪਾਊ।
ਬਾਕੀ ਭਾਜੀ ਕੱਦ ਕਾਠ ਵਾਲੀ ਆ, ਭਰਦੀ ਦਿੰਦੀ ਰਹੀ ਹੋਊਗੀ ਮੈਂ।
ਕੱਦ ਕਾਠ ਵਾਲੀ, ਲੇਵਾ ਬੜਾ ਹੈ ਨਾ ਹਨਾ ਵੀਰੇ, ਦੁੱਧ ਭਰ ਜਾਣਾ ਇਹਨੇ।
ਹਾਂਜੀ, ਹਜੇ ਤੇ ਬਣਨੀ ਏ ਭਾਜੀ ਮੈਂ।
ਦੁੱਧ ਗੜੀ ਵੀਰਾਂ ਦੀ ਸੇਵਾ ਦਾ। ਬਾਕੀ ਵੀਰੇ ਵੱਡੇ ਪੱਲੇ 'ਚ ਮੈਂ ਆ ਗਈ, ਸਿੰਗ ਸੁੰਗ ਚੰਗਾ ਲੱਗਿਆ ਮੈਨੂੰ, ਥਣ ਤੇ ਲੇਵਾ ਤਾਂ ਥਣ ਭਾਂਡੇ ਦਾ ਵੀਰੇ ਪਸ਼ੂ ਹੁੰਦਾ।
ਹਾਂਜੀ, ਕੱਦ ਵੇਲ ਦੀ ਬੜੀ ਭਾਜੀ ਮੈਂ ਸਾਫ।
ਲੇਵਾ ਚੈੱਕ ਕਰ ਲਿਓ, ਕੀ ਕਹਿਣੇ ਲੇਵੇ ਦੇ, ਐ ਪੂਰਾ ਲੇਵਾ ਥੱਬੇਦਾਰ ਲਾਇਆ ਇਹਨੇ, ਪੰਡਾ ਪੁੰਡਾ ਪਾਈਆਂ ਲੇਵੇ ਵਾਲੀਆਂ
ਹਾਂਜੀ, ਕੱਦ ਵੇਲ ਵਾਲੀ ਮੈਂ ਵੀਰ ਜੀ ਆਪਾਂ ਦੇ ਦੇਣੀ ਸਾਰਾ ਸਿਆਲ ਵੀਰ ਕੋਈ ਚੋਦ ਭੈਣ ਫੇਰ ਹੋਣੇ ਦੀ ਵੇਖੀ।
ਬਿਲਕੁਲ। ਬਾਕੀ ਵੀਰੇ ਚੈੱਕ ਕਰ ਲਓ ਲਾਗੇ ਤੋਂ, ਐ ਪੈਪਾਂ ਪੂਪਾਂ ਚੰਗੀਆਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ। ਕਿਆ ਬਾਤ, ਦੁੱਧ ਵਾਲੀ ਮੈਂ ਹਨਾ ਵੀਰੇ।
ਕੱਦ ਵਾਲੀ ਮੈਂ ਆ ਭਾਜੀ। ਹਾਂਜੀ ਵੀਰ ਜੀ, ਭਾਰੇ ਪੱਲੇ ਦੀ ਮੈਂ ਜੀ।
ਤੇ ਵੀਰੇ ਕਿੰਨੇ ਦੀ ਹੋ ਜੂ? ਕਿੰਨਾ ਟਾਈਮ ਹਟਦੀ ਹੈ?
ਟਾਈਮ ਭਾਜੀ ਹਫਤਾ ਲੈ ਜੇ, 10 ਦਿਨ ਲੈ ਜੇ, ਪਰ ਬਣੂ ਚੰਗੀ ਮੈਂ।
ਬਿਲਕੁਲ।
ਦੁੱਧ ਦੀ ਬੜੀ ਤਸੱਲੀ ਤੇ ਆਈ ਆ।
ਕਿੰਨੇ ਦੀ ਹੋ ਜੂ? ਗਰੰਟੀ ਫੁੱਲ ਆਈ ਹੈ।
ਹਾਂਜੀ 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 ਵੀਰ ਜੀ, ਮੁੱਲ ਵੀ ਜੀ 80 85 ਕੋਈ ਨਹੀਂ ਇਹਦਾ, 75,000 ਦੀ ਦੇ ਦਈਏ ਤੇ ਕਰਨਾ ਮਾਣ।
ਕਿੰਨੇ ਦੀ ਹੋ ਜੂ ਵੀਰੇ? ਕਿਆ ਬਾਤ, ਕਰ ਦੋ ਆਪ ਹੀ ਛੋੜ ਕਰ ਦੋ, ਰੇਟ ਜਾਇਜ਼ ਆ।
ਛੋੜ ਭਾਈ 1000 ਛੱਡ ਦਈਏ, 74 ਦੀ ਦੇ ਦਈਏ
73 ਦੀ
ਵੀਰ ਜੀ, ਦੇ ਦਾਂਗੇ। ਜੇ ਤੁਸੀਂ ਕਹੋ 73,000 ਚ 200 ਛੋੜ ਕਰਾਂਗੇ। ਬਾਕੀ ਵੱਡੀ ਮੈਂ ਆ, ਵੇਖ ਲਓ ਸਾਫ ਆ ਪੂਰੀ, ਥਣ ਲੇਵੇ ਦੀ ਵੀ ਚੰਗੀ ਆ।
ਵੱਡੀ ਮੈਂ, ਸਾਫ ਸੁਥਰੀ ਲੇਵੇ ਵਾਲੀ ਵੀਰੇ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, 73,000 ਦੀ ਹੋ ਜੂ।
ਵੀਰ ਜੀ, ਇੱਕੋ ਬੇਨਤੀ ਆਪਣੀ ਹੁੰਦੀ ਹਰ ਵੀਡੀਓ 'ਚ, ਸਾਡੇ ਘਰੋਂ ਗੱਭਣ ਡੰਗਰ ਪਾਸ ਕਰੋ, ਸੋਇਆ ਡੰਗਰ ਭਾਵੇਂ ਚਾਰ ਡੰਗ ਚੋਵੋ।
ਹਾਂਜੀ ਬਿਲਕੁਲ ਬਿਲਕੁਲ
ਹਾਂਜੀ, ਤਸੱਲੀ ਕਰਕੇ ਖੜੋ ਭਾਜੀ।
ਬਿਲਕੁਲ। ਤਾਂ ਵੇਖੋ ਵੀਰੇ, ਆਪ ਦੀ ਤੁਸੀਂ ਤਸੱਲੀ ਕਰਨੀ, ਵੇਚ ਆ ਕੇ ਪਸ਼ੂ ਖਰੀਦਣਾ ਤੁਹਾਡੀ ਆਪ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ
ਬਾਕੀ ਰੇਟ ਵੀਰ ਦਾ ਜਾਇਜ਼ ਆ, 73 ਆ। ਵੱਡੀਆਂ ਝੋਟੀਆਂ ਨੇ, ਰੇਟ ਜਾਇਜ਼ ਨੇ, ਸਾਫ ਸੁਥਰੀਆਂ ਨੇ ਵੀਰਿਓ। ਤਾਂ ਵੈੜਾਂ ਦੀ ਗੱਲ ਕਰੀਏ ਤਾਂ ਵੈੜਾਂ ਵੀ ਚੰਗੀਆਂ ਟੌਪ ਕਲਾਸ ਨੇ। ਜੋ ਕੁਝ ਹੈਗਾ ਵੀਰ ਸੱਚ ਬੋਲਦਾ, ਜੇ ਤੇਲਾ ਦਾ ਤਿਲ ਕਹਿ ਕੇ ਦਿੱਤੀ ਆ, ਰੇਟ ਜਾਇਜ਼ ਕੀਤਾ। ਵੱਡੀ ਵੈੜ ਆ, ਫੁੱਲ ਬਰੀਡ ਆ, ਤਾਂ ਤੋਕੜ ਗੱਬਨ ਦਾ ਵੀ ਰੇਟ ਵੀਰ ਨੇ ਜਾਇਜ਼ ਕੀਤਾ।
ਹਾਂਜੀ
ਬਾਕੀ ਇਹੋ ਬੇਨਤੀ ਆ ਹਰ ਵੀਡੀਓ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਜੋ ਤੁਹਾਨੂੰ ਲਿਆ ਕੇ ਵਿਖਾ ਲਈ ਜਾਵੇ ਜੀ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਵੀਰ ਜੀ, ਨਾਂ ਹਰਮਨ ਜੇ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਏਅਰਪੋਰਟ ਆ ਖਾਸ ਹੀ ਆਪਣਾ, ਨਾਲ ਹੀ ਘਰ ਆ।
ਠੀਕ ਹੈ ਜੀ, ਏਅਰਪੋਰਟ ਦੇ ਨਾਲ ਹੀ ਪੈ ਗਿਆ ਆਪਾਂ ਨੂੰ ਹਨਾ।
ਹਾਂਜੀ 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 ਵੀਰ ਜੀ, ਹਾਂਜੀ।
ਫੋਨ ਨੰਬਰ ਵੀਰੇ?
8264142131 ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।